ਕੁਦਰਤ ਦੀ ਕਿਰਪਾ ਹੋਈ ਹੈ, ਗਿਰ ਗਈ ਹੈ,
ਹਾਂ।
ਲੇਕਿਨ ਭਗਵਾਨ ਦੀ ਕਿਰਪਾ ਇਹ ਵੀ ਹੋਈ ਹੈ, ਕੋਈ ਬਚਾਅ ਹੋ ਗਿਆ, ਬੰਦਾ ਥੱਲੇ ਨਹੀਂ ਆਇਆ।
ਜਿਹਦੀ ਬਿਲਡਿੰਗ ਹੈ, ਨਾ ਉਹ ਬੰਦਾ ਮੌਕੇ ਤੇ ਪਹੁੰਚਿਆ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਦੇਖਣ ਆਇਆ ਵਾ।
ਜਦੋਂ ਅੰਦਰੋਂ ਛੱਤ ਡਿੱਗੀ ਉੱਪਰਲੀ ਤੋਂ ਭੱਜ ਕੇ ਬਾਹਰ ਆਇਆ।
ਇਹ ਬਿਲਡਿੰਗ ਹੋਣੀ ਹੈ 100 ਸਾਲ ਪੁਰਾਣੀ, ਜਿਹੜੀ ਅੱਜ ਗਿਰੀ ਹੈ ਬਾਗ ਵਾਲੀ ਗਲੀ ਦੇ ਵਿੱਚ।
ਅੱਛਾ ਜੀ।
ਇਹਨਾਂ ਨੂੰ ਅੱਗੇ ਵੀ ਦੋ ਚਾਰ ਵਾਰੀ ਕਿਹਾ ਕਿ ਬਿਲਡਿੰਗ ਗਿਰਨ ਵਾਲੀ ਹੈ, ਇਹਨੂੰ ਢਵਾ ਦਿਓ ਤੁਸੀਂ ਆਪਣੇ ਆਪ, ਪਰ ਮਾਲਕਾਂ ਨੇ ਸੁਣਵਾਈ ਨਹੀਂ ਕੀਤੀ।
ਹਾਂਜੀ। ਹਾਂਜੀ।
ਅੱਜ ਕੁਦਰਤ ਦੀ ਕਿਰਪਾ ਹੋਈ ਹੈ, ਗਿਰ ਗਈ ਹੈ, ਲੇਕਿਨ ਭਗਵਾਨ ਦੀ ਕਿਰਪਾ ਇਹ ਵੀ ਹੋਈ ਹੈ, ਕੋਈ ਬਚਾਅ ਹੋ ਗਿਆ, ਬੰਦਾ ਥੱਲੇ ਨਹੀਂ ਆਇਆ।
ਹਾਂ। ਅੱਛਾ ਜੀ।
ਜੇ ਇਹ ਸੇਰ ਸਿਆਰ ਨਾ ਗਿਰਦੀ, ਦਿਨੇ ਗਿਰਦੀ, ਤੇ ਹੋ ਸਕਦਾ ਹੈ ਇੱਥੇ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂ ਇੱਥੇ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ।
ਹਾਂਜੀ। ਅੱਛਾ ਜੀ। ਅੱਛਾ, ਜਿਹੜੀ ਤੁਹਾਡੇ ਪਿੱਛੇ ਬਿਲਡਿੰਗ ਆ, ਤੁਸੀਂ ਉਹਨੂੰ ਵੀ ਕਹਿ ਰਹੇ ਹੋ ਵੀ ਇਹ ਵੀ ਖਤਰਾ ਹੀ ਆ?
ਇਹ ਵੀ ਖਸਤਾ ਹਾਲਤ ਹੈ। ਇਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋਵੇ, ਇਸ ਕਰਕੇ ਬਿਲਡਿੰਗ ਨੂੰ ਆਪਣੇ ਆਪ ਢਵਾ ਦੇਣ। ਜੇ ਸਾਰੀ ਨਹੀਂ, ਇਹ ਵੀ ਬਿਲਡਿੰਗ 100 ਸਵਾ ਸੌ ਸਾਲ ਪੁਰਾਣੀ ਹੈ।
ਕਿੰਨੀ ਕੁ ਪੁਰਾਣੀ ਹੈ ਇਹ? ਲੱਗਦਾ ਕਿ ਕਾਰਪੋਰੇਸ਼ਨ ਜਿਹੜਾ ਧਿਆਨ ਨਹੀਂ ਦੇ ਰਹੀ?
ਕਾਰਪੋਰੇਸ਼ਨ ਨੂੰ ਵੀ ਧਿਆਨ ਦੇਣਾ ਚਾਹੀਦਾ, ਮਾਲਕਾਂ ਨੂੰ ਆਪ ਵੀ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਦੀ ਬਿਲਡਿੰਗ ਹੈ ਗਿਰੀ ਹੋਈ ਹੈ ਅੰਦਰਲੇ ਪਾਸਿਓਂ, ਅੰਦਰੋਂ ਸਾਰੀ ਗਿਰੀ ਹੋਈ ਹੈ, ਸਿਰਫ ਬਾਹਰਲੀ ਇੱਕ ਦੀਵਾਰ ਖੜੀ ਹੈ।
ਮਾਲਕ ਆਪ ਨਹੀਂ, ਸਵੇਰੇ ਆਪ ਭੱਜਿਆ ਦੁਕਾਨ ਚੋਂ ਬਾਹਰ ਨਿਕਲ ਕੇ।
ਜੇ ਇਹਨੂੰ ਵੀ ਇਹ ਢਵਾ ਦੇਣ ਤੇ ਇਹ 'ਚ ਉਹਨਾਂ ਦਾ ਵੀ ਫਾਇਦਾ ਹੈਗਾ ਤੇ ਲੋਕਾਂ ਦਾ ਵੀ ਫਾਇਦਾ ਹੋਏਗਾ।
ਅੱਛਾ। ਬਾਜੀ ਕਹਿੰਦੇ ਸਵੇਰੇ ਗਿਰ ਗਈ, ਤੁਸੀਂ ਕਹਿੰਦੇ ਹੋ ਜੀ?
ਸਵੇਰੇ ਜੀ ਉਹ ਦੁਕਾਨਦਾਰ ਆਪ ਆਇਆ ਸੀਗਾ, ਪਾਣੀ ਚੈੱਕ ਕਰਨ, ਪਾਣੀ ਭਰਿਆ ਹੋਇਆ ਸੀਗਾ।
ਅੱਛਾ ਜੀ। ਅੱਛਾ ਜੀ।
ਜਦੋਂ ਅੰਦਰੋਂ ਛੱਤ ਡਿੱਗੀ ਉੱਪਰਲੀ ਤੋਂ ਭੱਜ ਕੇ ਬਾਹਰ ਆਇਆ। ਉਹ ਬਾਹਰ ਆ ਕੇ ਉਸ ਤੋਂ ਬਾਅਦ ਉਰੇ ਸਾਡੇ ਕੋਲ 10 ਮਿੰਟ ਖੜਾ ਰਿਹਾ, ਫਿਰ ਉਹ ਅੰਦਰ ਗਿਆ, ਉਸ ਤੋਂ ਬਾਅਦ ਫਿਰ ਇੱਧਰੋਂ ਡਿੱਗੀ, ਫਿਰ ਉਹ ਭੱਜਿਆ, ਤਾਲਾ ਲਾ ਕੇ ਫਿਰ ਚਲਾ ਗਿਆ ਘਰੇ।
ਜ਼ਬਰਦਸਤ ਬਚਾਅ ਹੋਇਆ ਜੀ। ਦੇਖੋ, ਇਹ ਸਵੇਰ ਸਵੇਰ ਦੇ ਟਾਈਮ ਹੋਈ ਹੈ, ਜੇ ਕਿਤੇ ਦਿਨ ਦੇ ਟਾਈਮ ਹੁੰਦੀ ਤਾਂ ਇੱਥੇ ਦੇਖੋ ਜੀ ਹਰ ਵੇਲੇ ਆਵਾਜਾਈ ਹੁੰਦੀ ਹੈ ਔਰ ਬਿਲਕੁਲ ਚੌੜੇ ਬਾਜ਼ਾਰ ਦੇ ਨੀਅਰ ਹੈ ਇਹ ਜਗ੍ਹਾ, ਠੀਕ ਹੈ ਨਾ ਜੀ। ਇੱਥੇ ਬਹੁਤ ਵੱਡਾ ਦੁਰਘਟਨਾ ਹੋ ਸਕਦੀ ਸੀ, ਮਗਰ ਉਹਦਾ ਬਚਾਅ ਹੋ ਗਿਆ। ਮਗਰ ਦੇਖੋ, ਜਿਹਦੀ ਬਿਲਡਿੰਗ ਹੈ, ਨਾ ਉਹ ਬੰਦਾ ਮੌਕੇ 'ਤੇ ਪਹੁੰਚਿਆ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਦੇਖਣ ਆਇਆ ਵਾ। ਤੁਸੀਂ ਦੇਖੋ, ਰੋਡ ਕਲੋਜ਼ ਹੋਇਆ ਪਿਆ ਵਾ, ਤਾਰਾਂ ਦਾ ਦੇਖੋ ਕੀ ਹਾਲ ਹੈ, ਤਾਰਾਂ ਸਾਰੀਆਂ ਟੁੱਟ ਕੇ ਥੱਲੇ। ਇਹ ਤਾਂ ਬਚਾਅ ਹੋ ਗਿਆ, ਪਾਣੀ ਦੇ ਵਿੱਚ ਕਰੰਟ ਆ ਸਕਦਾ ਸੀਗਾ, ਪਟਾਕੇ ਜੇ ਵੱਜੇ ਤਾਂ ਲਾਈਟ ਬੰਦ ਹੋ ਗਈ।
ਲੱਗਦਾ ਕਿ ਪਹਿਲਾਂ ਪ੍ਰਸ਼ਾਸਨ ਨੂੰ ਇਹਦਾ ਹੱਲ ਕਰਨਾ ਚਾਹੀਦਾ ਸੀ।
ਇਹ ਤਾਂ ਬਿਲਕੁਲ ਚਾਹੀਦਾ ਹੀ। ਦੇਖੋ, ਜਿਹੜੀਆਂ ਸ਼ਹਿਰ ਦੇ ਵਿੱਚ ਕਈ ਜਗ੍ਹਾ ਇਸ ਤਰ੍ਹਾਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਕੋਈ ਕਿੰਨੇ ਕਿੰਨੇ ਸਾਲਾਂ ਤੋਂ ਕੋਈ ਜਿਹਦਾ ਕੋਈ ਵਾਲੀ ਵਾਰਸ ਦੇਖਣ ਵਾਲਾ ਹੈ ਹੀ ਨਹੀਂ ਹੈ, ਕਿ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਜਿਹੜੀ ਬਿਲਡਿੰਗ ਇਸ ਤਰ੍ਹਾਂ ਦੀ ਖਸਤਾ ਹਾਲਤ 'ਚ ਹੈ, ਉਹਨੂੰ ਢਾਹ ਕੇ ਬਿਲਕੁਲ ਪੱਧਰਾ ਪਲਾਟ ਕਰਕੇ ਛੱਡ ਦਿਓ। ਅਗਰ ਨਹੀਂ ਮਾਲਕਾਂ ਨੂੰ ਜ਼ਰੂਰਤ ਹੈ, ਕਈ ਅਗਲਿਆਂ ਨੂੰ ਨਹੀਂ ਜ਼ਰੂਰਤ ਹੈ, ਅਗਰ ਬਿਲਡਿੰਗ ਦੀ ਜਗ੍ਹਾ ਦੀ ਨਹੀਂ ਜ਼ਰੂਰਤ ਹੈ, ਤੁਸੀਂ ਉਹਨੂੰ ਢਾਹ ਤਾਂ ਦਿਓ ਕਮ ਸੇ ਕਮ। ਕਿਸੇ ਦੀ ਜਾਨ ਚੱਲ ਜਾਂਦੀ, ਫੇਰ ਕੀ ਕਰ ਲੈਂਦੇ?
आज सोमवार है, सोमवार को गुड़गुड़ी बंद होती है।
ਦੇਖੋ ਨਾ, ਅੱਜ ਸੋਮਵਾਰ ਕਰਕੇ ਮਾਰਕੀਟਾਂ ਬੰਦ ਹੁੰਦੀਆਂ ਵਾ, ਮਾਰਕੀਟ ਉਹਦੇ ਕਰਕੇ ਬਚਾਅ ਹੋ ਗਿਆ।
बंद होने की वजह से ये हादसा हुआ है।
ਕੁਦਰਤ ਦੀ ਕਿਰਪਾ ਹੋਈ ਹੈ, ਗਿਰ ਗਈ ਹੈ,
ਹਾਂ।
ਲੇਕਿਨ ਭਗਵਾਨ ਦੀ ਕਿਰਪਾ ਇਹ ਵੀ ਹੋਈ ਹੈ, ਕੋਈ ਬਚਾਅ ਹੋ ਗਿਆ, ਬੰਦਾ ਥੱਲੇ ਨਹੀਂ ਆਇਆ।
ਜਿਹਦੀ ਬਿਲਡਿੰਗ ਹੈ, ਨਾ ਉਹ ਬੰਦਾ ਮੌਕੇ 'ਤੇ ਪਹੁੰਚਿਆ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਦੇਖਣ ਆਇਆ ਵਾ।
ਜਦੋਂ ਅੰਦਰੋਂ ਛੱਤ ਡਿੱਗੀ ਉੱਪਰਲੀ ਤੋਂ ਭੱਜ ਕੇ ਬਾਹਰ ਆਇਆ।
ਇਹ ਬਿਲਡਿੰਗ ਹੋਣੀ ਹੈ 100 ਸਾਲ ਪੁਰਾਣੀ, ਜਿਹੜੀ ਅੱਜ ਗਿਰੀ ਹੈ ਬਾਗ ਵਾਲੀ ਗਲੀ ਦੇ ਵਿੱਚ।
ਅੱਛਾ ਜੀ।
ਇਹਨਾਂ ਨੂੰ ਅੱਗੇ ਵੀ ਦੋ ਚਾਰ ਵਾਰੀ ਕਿਹਾ ਕਿ ਬਿਲਡਿੰਗ ਗਿਰਨ ਵਾਲੀ ਹੈ, ਇਹਨੂੰ ਢਵਾ ਦਿਓ ਤੁਸੀਂ ਆਪਣੇ ਆਪ, ਪਰ ਮਾਲਕਾਂ ਨੇ ਸੁਣਵਾਈ ਨਹੀਂ ਕੀਤੀ।
ਹਾਂਜੀ। ਹਾਂਜੀ।
ਅੱਜ ਕੁਦਰਤ ਦੀ ਕਿਰਪਾ ਹੋਈ ਹੈ, ਗਿਰ ਗਈ ਹੈ, ਲੇਕਿਨ ਭਗਵਾਨ ਦੀ ਕਿਰਪਾ ਇਹ ਵੀ ਹੋਈ ਹੈ ਕੋਈ ਬਚਾਅ ਹੋ ਗਿਆ, ਬੰਦਾ ਥੱਲੇ ਨਹੀਂ ਆਇਆ।
ਹਾਂ। ਅੱਛਾ ਜੀ।
ਜੇ ਇਹ ਸੇਰ ਸਿਆਰ ਨਾ ਗਿਰਦੀ, ਦਿਨੇ ਗਿਰਦੀ, ਤੇ ਹੋ ਸਕਦਾ ਹੈ ਇੱਥੇ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂ ਇੱਥੇ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ।
ਹਾਂਜੀ। ਅੱਛਾ ਜੀ। ਅੱਛਾ, ਜਿਹੜੀ ਤੁਹਾਡੇ ਪਿੱਛੇ ਬਿਲਡਿੰਗ ਆ, ਤੁਸੀਂ ਉਹਨੂੰ ਵੀ ਕਹਿ ਰਹੇ ਹੋ ਵੀ ਇਹ ਵੀ ਖਤਰਾ ਹੀ ਆ।
ਇਹ ਵੀ ਖਸਤਾ ਹਾਲਤ ਹੈ। ਇਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋਵੇ, ਇਸ ਕਰਕੇ ਬਿਲਡਿੰਗ ਨੂੰ ਆਪਣੇ ਆਪ ਢਵਾ ਦੇਣ। ਜੇ ਸਾਰੀ ਨਹੀਂ, ਇਹ ਵੀ ਬਿਲਡਿੰਗ 100 ਸਵਾ ਸੌ ਸਾਲ ਪੁਰਾਣੀ ਹੈ।
ਕਿੰਨੀ ਕੁ ਪੁਰਾਣੀ ਹੈ ਇਹ? ਲੱਗਦਾ ਕਿ ਕਾਰਪੋਰੇਸ਼ਨ ਜਿਹੜਾ ਧਿਆਨ ਨਹੀਂ ਦੇ ਰਹੀ?
ਕਾਰਪੋਰੇਸ਼ਨ ਨੂੰ ਵੀ ਧਿਆਨ ਦੇਣਾ ਚਾਹੀਦਾ, ਮਾਲਕਾਂ ਨੂੰ ਆਪ ਵੀ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਦੀ ਬਿਲਡਿੰਗ ਹੈ ਗਿਰੀ ਹੋਈ ਹੈ ਅੰਦਰਲੇ ਪਾਸਿਓਂ, ਅੰਦਰੋਂ ਸਾਰੀ ਗਿਰੀ ਹੋਈ ਹੈ, ਸਿਰਫ ਬਾਹਰਲੀ ਇੱਕ ਦੀਵਾਰ ਖੜੀ ਹੈ।
ਮਾਲਕ ਆ ਨਹੀਂ, ਸਵੇਰੇ ਆਪ ਭੱਜਿਆ ਦੁਕਾਨ ਚੋਂ ਬਾਹਰ ਨਿਕਲ ਕੇ।
ਜੇ ਇਹਨੂੰ ਵੀ ਇਹ ਢਵਾ ਦੇਣ ਤੇ ਇਹ 'ਚ ਉਹਨਾਂ ਦਾ ਵੀ ਫਾਇਦਾ ਹੈਗਾ ਤੇ ਲੋਕਾਂ ਦਾ ਵੀ ਫਾਇਦਾ ਹੋਏਗਾ।
ਅੱਛਾ। ਬਾਜੀ ਕਹਿੰਦੇ ਸਵੇਰੇ ਗਿਰ ਗਈ, ਤੁਸੀਂ ਕਹਿੰਦੇ ਹੋ ਜੀ?
ਸਵੇਰੇ ਜੀ ਉਹ ਦੁਕਾਨਦਾਰ ਆਪ ਆਇਆ ਸੀਗਾ ਪਾਣੀ ਚੈੱਕ ਕਰਨ, ਪਾਣੀ ਵੜਿਆ ਹੋਇਆ ਸੀਗਾ।
ਅੱਛਾ ਜੀ। ਅੱਛਾ ਜੀ।
ਜਦੋਂ ਅੰਦਰੋਂ ਛੱਤ ਡਿੱਗੀ ਉੱਪਰਲੀ ਤੋਂ ਭੱਜ ਕੇ ਬਾਹਰ ਆਇਆ। ਉਹ ਬਾਹਰ ਆ ਕੇ ਉਸ ਤੋਂ ਬਾਅਦ ਉਰੇ ਸਾਡੇ ਕੋਲ 10 ਮਿੰਟ ਖੜਾ ਰਿਹਾ, ਫਿਰ ਉਹ ਅੰਦਰ ਗਿਆ, ਉਸ ਤੋਂ ਬਾਅਦ ਫਿਰ ਇੱਧਰੋਂ ਡਿੱਗੀ, ਫਿਰ ਉਹ ਭੱਜਿਆ, ਤਾਲਾ ਲਾ ਕੇ ਫਿਰ ਚਲਾ ਗਿਆ ਘਰੇ।
ਜ਼ਬਰਦਸਤ ਬਚਾਅ ਹੋਇਆ ਜੀ। ਦੇਖੋ, ਇਹ ਸਵੇਰ ਸਵੇਰ ਦੇ ਟਾਈਮ ਹੋਈ ਹੈ, ਜੇ ਕਿਤੇ ਦਿਨ ਦੇ ਟਾਈਮ ਹੁੰਦੀ ਤਾਂ ਇੱਥੇ ਦੇਖੋ ਜੀ ਹਰ ਵੇਲੇ ਆਵਾਜਾਈ ਹੁੰਦੀ ਹੈ ਔਰ ਬਿਲਕੁਲ ਚੌੜੇ ਬਾਜ਼ਾਰ ਦੇ ਨੀਅਰ ਹੈ ਇਹ ਜਗ੍ਹਾ, ਠੀਕ ਹੈ ਨਾ ਜੀ। ਇੱਥੇ ਬਹੁਤ ਵੱਡਾ ਦੁਰਘਟਨਾ ਹੋ ਸਕਦੀ ਸੀ, ਮਗਰ ਉਹਦਾ ਬਚਾਅ ਹੋ ਗਿਆ। ਮਗਰ ਦੇਖੋ, ਜਿਹਦੀ ਬਿਲਡਿੰਗ ਹੈ, ਨਾ ਉਹ ਬੰਦਾ ਮੌਕੇ 'ਤੇ ਪਹੁੰਚਿਆ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਦੇਖਣ ਆਇਆ ਵਾ। ਤੁਸੀਂ ਦੇਖੋ, ਰੋਡ ਕਲੋਜ਼ ਹੋਇਆ ਪਿਆ ਵਾ, ਤਾਰਾਂ ਦਾ ਦੇਖੋ ਕੀ ਹਾਲ ਹੈ, ਤਾਰਾਂ ਸਾਰੀਆਂ ਟੁੱਟ ਕੇ ਥੱਲੇ। ਇਹ ਤਾਂ ਬਚਾਅ ਹੋ ਗਿਆ, ਪਾਣੀ ਦੇ ਵਿੱਚ ਕਰੰਟ ਆ ਸਕਦਾ ਸੀਗਾ, ਪਟਾਕੇ ਜੇ ਵੱਜੇ ਤਾਂ ਲਾਈਟ ਬੰਦ ਹੋ ਗਈ।
ਲੱਗਦਾ ਕਿ ਪਹਿਲਾਂ ਪ੍ਰਸ਼ਾਸਨ ਨੂੰ ਇਹਦਾ ਹੱਲ ਕਰਨਾ ਚਾਹੀਦਾ ਸੀ।
ਇਹ ਤਾਂ ਬਿਲਕੁਲ ਚਾਹੀਦਾ ਹੀ। ਦੇਖੋ, ਜਿਹੜੀਆਂ ਸ਼ਹਿਰ ਦੇ ਵਿੱਚ ਕਈ ਜਗ੍ਹਾ ਇਸ ਤਰ੍ਹਾਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਕੋਈ ਕਿੰਨੇ ਕਿੰਨੇ ਸਾਲਾਂ ਤੋਂ ਕੋਈ ਜਿਹਦਾ ਕੋਈ ਵਾਲੀ ਵਾਰਸ ਦੇਖਣ ਵਾਲਾ ਹੈ ਹੀ ਨਹੀਂ ਹੈ, ਕਿ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਜਿਹੜੀ ਬਿਲਡਿੰਗ ਇਸ ਤਰ੍ਹਾਂ ਦੀ ਖਸਤਾ ਹਾਲਤ 'ਚ ਹੈ, ਉਹਨੂੰ ਢਾਹ ਕੇ ਬਿਲਕੁਲ ਪੱਧਰਾ ਪਲਾਟ ਕਰਕੇ ਛੱਡ ਦਿਓ। ਅਗਰ ਨਹੀਂ ਮਾਲਕਾਂ ਨੂੰ ਜ਼ਰੂਰਤ ਹੈ, ਕਈ ਅਗਲਿਆਂ ਨੂੰ ਨਹੀਂ ਜ਼ਰੂਰਤ ਹੈ, ਅਗਰ ਬਿਲਡਿੰਗ ਦੀ ਜਗ੍ਹਾ ਦੀ ਨਹੀਂ ਜ਼ਰੂਰਤ ਹੈ, ਤੁਸੀਂ ਉਹਨੂੰ ਢਾਹ ਤਾਂ ਦਿਓ ਕਮ ਸੇ ਕਮ। ਕਿਸੇ ਦੀ ਜਾਨ ਚੱਲ ਜਾਂਦੀ, ਫੇਰ ਕੀ ਕਰ ਲੈਂਦੇ?
आज सोमवार है, सोमवार को गुड़मंडी बंद होती है।
ਦੇਖੋ ਨਾ, ਅੱਜ ਸੋਮਵਾਰ ਕਰਕੇ ਮਾਰਕੀਟਾਂ ਬੰਦ ਹੁੰਦੀਆਂ ਵਾ, ਮਾਰਕੀਟ ਉਹਦੇ ਕਰਕੇ ਬਚਾਅ ਹੋ ਗਿਆ।
बंद होने की वजह से ये हादसा हुआ है।
ਕੁਦਰਤ ਦੀ ਕਿਰਪਾ ਹੋਈ ਹੈ, ਗਿਰ ਗਈ ਹੈ,
ਹਾਂ।
ਲੇਕਿਨ ਭਗਵਾਨ ਦੀ ਕਿਰਪਾ ਇਹ ਵੀ ਹੋਈ ਹੈ ਕੋਈ ਬਚਾਅ ਹੋ ਗਿਆ, ਬੰਦਾ ਥੱਲੇ ਨਹੀਂ ਆਇਆ।
ਜਿਹਦੀ ਬਿਲਡਿੰਗ ਹੈ, ਨਾ ਉਹ ਬੰਦਾ ਮੌਕੇ 'ਤੇ ਪਹੁੰਚਿਆ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਦੇਖਣ ਆਇਆ ਵਾ।
ਜਦੋਂ ਅੰਦਰੋਂ ਛੱਤ ਡਿੱਗੀ ਉੱਪਰਲੀ ਤੋਂ ਭੱਜ ਕੇ ਬਾਹਰ ਆਇਆ।
ਇਹ ਬਿਲਡਿੰਗ ਹੋਣੀ ਹੈ 100 ਸਾਲ ਪੁਰਾਣੀ, ਜਿਹੜੀ ਅੱਜ ਗਿਰੀ ਹੈ ਬਾਗ ਵਾਲੀ ਗਲੀ ਦੇ ਵਿੱਚ।
ਅੱਛਾ ਜੀ।
ਇਹਨਾਂ ਨੂੰ ਅੱਗੇ ਵੀ ਦੋ ਚਾਰ ਵਾਰੀ ਕਿਹਾ ਕਿ ਬਿਲਡਿੰਗ ਗਿਰਨ ਵਾਲੀ ਹੈ, ਇਹਨੂੰ ਢਵਾ ਦਿਓ ਤੁਸੀਂ ਆਪਣੇ ਆਪ, ਪਰ ਮਾਲਕਾਂ ਨੇ ਸੁਣਵਾਈ ਨਹੀਂ ਕੀਤੀ।
ਹਾਂਜੀ। ਹਾਂਜੀ।
ਅੱਜ ਕੁਦਰਤ ਦੀ ਕਿਰਪਾ ਹੋਈ ਹੈ, ਗਿਰ ਗਈ ਹੈ, ਲੇਕਿਨ ਭਗਵਾਨ ਦੀ ਕਿਰਪਾ ਇਹ ਵੀ ਹੋਈ ਹੈ ਕੋਈ ਬਚਾਅ ਹੋ ਗਿਆ, ਬੰਦਾ ਥੱਲੇ ਨਹੀਂ ਆਇਆ।
ਹਾਂ। ਅੱਛਾ ਜੀ।
ਜੇ ਇਹ ਸੇਰ ਸਿਆਰ ਨਾ ਗਿਰਦੀ, ਦਿਨੇ ਗਿਰਦੀ, ਤੇ ਹੋ ਸਕਦਾ ਹੈ ਇੱਥੇ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂ ਇੱਥੇ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ।
ਹਾਂਜੀ। ਅੱਛਾ ਜੀ। ਅੱਛਾ, ਜਿਹੜੀ ਤੁਹਾਡੇ ਪਿੱਛੇ ਬਿਲਡਿੰਗ ਆ, ਤੁਸੀਂ ਉਹਨੂੰ ਵੀ ਕਹਿ ਰਹੇ ਹੋ ਵੀ ਇਹ ਵੀ ਖਤਰਾ ਹੀ ਆ।
ਇਹ ਵੀ ਖਸਤਾ ਹਾਲਤ ਹੈ। ਇਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋਵੇ, ਇਸ ਕਰਕੇ ਬਿਲਡਿੰਗ ਨੂੰ ਆਪਣੇ ਆਪ ਢਵਾ ਦੇਣ। ਜੇ ਸਾਰੀ ਨਹੀਂ, ਇਹ ਵੀ ਬਿਲਡਿੰਗ 100 ਸਵਾ ਸੌ ਸਾਲ ਪੁਰਾਣੀ ਹੈ।
ਕਿੰਨੀ ਕੁ ਪੁਰਾਣੀ ਹੈ ਇਹ? ਲੱਗਦਾ ਕਿ ਕਾਰਪੋਰੇਸ਼ਨ ਜਿਹੜਾ ਧਿਆਨ ਨਹੀਂ ਦੇ ਰਹੀ?
ਕਾਰਪੋਰੇਸ਼ਨ ਨੂੰ ਵੀ ਧਿਆਨ ਦੇਣਾ ਚਾਹੀਦਾ, ਮਾਲਕਾਂ ਨੂੰ ਆਪ ਵੀ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਦੀ ਬਿਲਡਿੰਗ ਹੈ ਗਿਰੀ ਹੋਈ ਹੈ ਅੰਦਰਲੇ ਪਾਸਿਓਂ, ਅੰਦਰੋਂ ਸਾਰੀ ਗਿਰੀ ਹੋਈ ਹੈ, ਸਿਰਫ ਬਾਹਰਲੀ ਇੱਕ ਦੀਵਾਰ ਖੜੀ ਹੈ।
ਮਾਲਕ ਆਪ ਨਹੀਂ, ਸਵੇਰੇ ਆਪ ਭੱਜਿਆ ਦੁਕਾਨ ਚੋਂ ਬਾਹਰ ਨਿਕਲ ਕੇ।
ਜੇ ਇਹਨੂੰ ਵੀ ਇਹ ਢਵਾ ਦੇਣ ਤੇ ਇਹ 'ਚ ਉਹਨਾਂ ਦਾ ਵੀ ਫਾਇਦਾ ਹੈਗਾ ਤੇ ਲੋਕਾਂ ਦਾ ਵੀ ਫਾਇਦਾ ਹੋਏਗਾ।
ਅੱਛਾ। ਬਾਜੀ ਕਹਿੰਦੇ ਸਵੇਰੇ ਗਿਰ ਗਈ, ਤੁਸੀਂ ਕਹਿੰਦੇ ਹੋ ਜੀ?
ਸਵੇਰੇ ਜੀ ਉਹ ਦੁਕਾਨਦਾਰ ਆਪ ਆਇਆ ਸੀਗਾ ਪਾਣੀ ਚੈੱਕ ਕਰਨ, ਪਾਣੀ ਭਰਿਆ ਹੋਇਆ ਸੀਗਾ।
ਅੱਛਾ ਜੀ। ਅੱਛਾ ਜੀ।
ਜਦੋਂ ਅੰਦਰੋਂ ਛੱਤ ਡਿੱਗੀ ਉੱਪਰਲੀ ਤੋਂ ਭੱਜ ਕੇ ਬਾਹਰ ਆਇਆ। ਉਹ ਬਾਹਰ ਆ ਕੇ ਉਸ ਤੋਂ ਬਾਅਦ ਉਰੇ ਸਾਡੇ ਕੋਲ 10 ਮਿੰਟ ਖੜਾ ਰਿਹਾ, ਫਿਰ ਉਹ ਅੰਦਰ ਗਿਆ, ਉਸ ਤੋਂ ਬਾਅਦ ਫਿਰ ਇੱਧਰੋਂ ਡਿੱਗੀ, ਫਿਰ ਉਹ ਭੱਜਿਆ, ਤਾਲਾ ਲਾ ਕੇ ਫਿਰ ਚਲਾ ਗਿਆ ਘਰੇ।
ਜ਼ਬਰਦਸਤ ਬਚਾਅ ਹੋਇਆ ਜੀ। ਦੇਖੋ, ਇਹ ਸਵੇਰ ਸਵੇਰ ਦੇ ਟਾਈਮ ਹੋਈ ਹੈ, ਜੇ ਕਿਤੇ ਦਿਨ ਦੇ ਟਾਈਮ ਹੁੰਦੀ ਤਾਂ ਇੱਥੇ ਦੇਖੋ ਜੀ ਹਰ ਵੇਲੇ ਆਵਾਜਾਈ ਹੁੰਦੀ ਹੈ ਔਰ ਬਿਲਕੁਲ ਚੌੜੇ ਬਾਜ਼ਾਰ ਦੇ ਨੀਅਰ ਹੈ ਇਹ ਜਗ੍ਹਾ, ਠੀਕ ਹੈ ਨਾ ਜੀ। ਇੱਥੇ ਬਹੁਤ ਵੱਡਾ ਦੁਰਘਟਨਾ ਹੋ ਸਕਦੀ ਸੀ, ਮਗਰ ਉਹਦਾ ਬਚਾਅ ਹੋ ਗਿਆ। ਮਗਰ ਦੇਖੋ, ਜਿਹਦੀ ਬਿਲਡਿੰਗ ਹੈ, ਨਾ ਉਹ ਬੰਦਾ ਮੌਕੇ 'ਤੇ ਪਹੁੰਚਿਆ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਦੇਖਣ ਆਇਆ ਵਾ। ਤੁਸੀਂ ਦੇਖੋ, ਰੋਡ ਕਲੋਜ਼ ਹੋਇਆ ਪਿਆ ਵਾ, ਤਾਰਾਂ ਦਾ ਦੇਖੋ ਕੀ ਹਾਲ ਹੈ, ਤਾਰਾਂ ਸਾਰੀਆਂ ਟੁੱਟ ਕੇ ਥੱਲੇ। ਇਹ ਤਾਂ ਬਚਾਅ ਹੋ ਗਿਆ। ਪਾਣੀ ਦੇ ਵਿੱਚ ਕਰੰਟ ਆ ਸਕਦਾ ਸੀਗਾ, ਪਟਾਕੇ ਜੇ ਵੱਜੇ ਤਾਂ ਲਾਈਟ ਬੰਦ ਹੋ ਗਈ।
ਲੱਗਦਾ ਕਿ ਪਹਿਲਾਂ ਪ੍ਰਸ਼ਾਸਨ ਨੂੰ ਇਹਦਾ ਹੱਲ ਕਰਨਾ ਚਾਹੀਦਾ ਸੀ।
ਇਹ ਤਾਂ ਬਿਲਕੁਲ ਚਾਹੀਦਾ ਹੀ। ਦੇਖੋ, ਜਿਹੜੀਆਂ ਸ਼ਹਿਰ ਦੇ ਵਿੱਚ ਕਈ ਜਗ੍ਹਾ ਇਸ ਤਰ੍ਹਾਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਕੋਈ ਕਿੰਨੇ ਕਿੰਨੇ ਸਾਲਾਂ ਤੋਂ ਕੋਈ ਜਿਹਦਾ ਕੋਈ ਵਾਲੀ ਵਾਰਸ ਦੇਖਣ ਵਾਲਾ ਹੈ ਹੀ ਨਹੀਂ ਹੈ, ਕਿ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਜਿਹੜੀ ਬਿਲਡਿੰਗ ਇਸ ਤਰ੍ਹਾਂ ਦੀ ਖਸਤਾ ਹਾਲਤ 'ਚ ਹੈ, ਉਹਨੂੰ ਢਾਹ ਕੇ ਬਿਲਕੁਲ ਪੱਧਰਾ ਪਲਾਟ ਕਰਕੇ ਛੱਡ ਦਿਓ। ਅਗਰ ਨਹੀਂ ਮਾਲਕਾਂ ਨੂੰ ਜ਼ਰੂਰਤ ਹੈ, ਕਈ ਅਗਲਿਆਂ ਨੂੰ ਨਹੀਂ ਜ਼ਰੂਰਤ ਹੈ, ਅਗਰ ਬਿਲਡਿੰਗ ਦੀ ਜਗ੍ਹਾ ਦੀ ਨਹੀਂ ਜ਼ਰੂਰਤ ਹੈ, ਤੁਸੀਂ ਉਹਨੂੰ ਢਾਹ ਤਾਂ ਦਿਓ ਕਮ ਸੇ ਕਮ। ਕਿਸੇ ਦੀ ਜਾਨ ਚੱਲ ਜਾਂਦੀ, ਫੇਰ ਕੀ ਕਰ ਲੈਂਦੇ?
आज सोमवार है, सोमवार को गुड़गुड़ी बंद होती है।
ਦੇਖੋ ਨਾ, ਅੱਜ ਸੋਮਵਾਰ ਕਰਕੇ ਮਾਰਕੀਟਾਂ ਬੰਦ ਹੁੰਦੀਆਂ ਵਾ, ਮਾਰਕੀਟ ਉਹਦੇ ਕਰਕੇ ਬਚਾਅ ਹੋ ਗਿਆ।
बंद होने की वजह से ये हादसा हुआ है।